ਪ੍ਰਧਾਨ ਜੀ, ਕਿਸਾਨ ਜਥੇਬੰਦੀਆਂ ਅੱਜ ਦਿੱਲੀ ਚੱਲੀਆਂ ਨੇ, ਖੁੰਡੇ ਵਾਲਾ ਬਾਬਾ ਘਰੇ ਕਿਉਂ?
ਇਹ ਅਸੀਂ ਜਦੋਂ ਦਿੱਲੀਓਂ ਮਤਲਬ ਅੰਦੋਲਨ ਜਿੱਤ ਕੇ ਆ ਗਏ ਸੀਗੇ, ਉਦੋਂ ਕੁਛ ਅਸੀਂ ਇਲੈਕਸ਼ਨਾਂ 'ਚ ਵਾਗੇ, ਕੁਛ ਕਹਿੰਦੇ ਮਤਲਬ ਬਾਈਕਾਟ ਕਰਾਂਗੇ, ਕੁਛ ਕਹਿੰਦੇ ਦੂਜੀਆਂ ਪਾਰਟੀਆਂ ਨੂੰ ਵੋਟ ਪਾਵਾਂਗੇ। ਦੋ ਧੜਿਆਂ 'ਚ ਵੰਡੇ ਗਏ ਸੀ ਅਸੀਂ। ਅਸੀਂ ਉੱਨੀ ਜਥੇਬੰਦੀਆਂ ਨੇ ਮਤਲਬ ਇਲੈਕਸ਼ਨਾਂ 'ਚ ਹਿੱਸਾ ਲਿਆ ਸੀ। ਚਲੋ ਲੋਕਾਂ ਦਾ ਫੈਸਲਾ ਸਰਬੱਤ ਹੈ ਜਿਹੜਾ ਲੋਕਾਂ ਨੇ ਕਰਿਆ। ਸਾਨੂੰ ਚਾਰ ਮਹੀਨਿਆਂ ਲਈ ਸਸਪੈਂਡ ਕਰਤਾ ਸੀਗਾ। ਜੋ ਸਾਢੇ ਚਾਰ ਮਹੀਨੇ ਪੂਰੇ ਹੋ ਗਏ, ਅਸੀਂ ਮੋਰਚੇ ਨੂੰ ਫਿਰ ਕਿਹਾ ਵੀ ਸਾਡੇ ਭਾਈ ਚਾਰ ਮਹੀਨੇ ਪੂਰੇ ਹੋ ਗਏ, ਸਾਨੂੰ ਬਹਾਲ ਕਰੋ। ਤਾਂ ਮੋਰਚੇ ਨੇ ਇਸ ਗੱਲ ਤੇ ਸਹਿਮਤੀ ਕਰ ਲਈ ਵੀ ਬਹਾਲ ਕਰ ਲੈਂਦੇ ਹਾਂ। ਡੱਲੇਵਾਲ ਕਹਿੰਦਾ ਵੀ ਜੇ ਇਹ ਆਉਣਗੇ ਤਾਂ ਮੈਂ ਨਹੀਂ ਰਹਿਣਾ। ਤਾਂ ਡੱਲੇਵਾਲ ਉੱਥੋਂ ਵਾਕਆਊਟ ਕਰ ਗਿਆ। ਅਸੀਂ ਜਿਹੜਾ ਪੱਕਾ ਮੋਰਚਾ ਸੀ, ਜਿਹੜਾ ਪਹਿਲਾਂ ਇਲੈਕਸ਼ਨ ਲੜ ਕੇ ਆਏ ਸੀਗੇ, ਤਾਂ ਅਸੀਂ ਉਹਦੇ ਵਿੱਚ ਸ਼ਾਮਲ ਹੋ ਗਏ। ਤਾਂ ਫਿਰ ਹੌਲੀ ਹੌਲੀ ਅਸੀਂ ਦੂਜੀਆਂ ਜਥੇਬੰਦੀਆਂ ਇਕੱਠੇ, ਜਿਵੇਂ ਰਾਜੇ ਨਾਲ ਪੰਜ ਸੀ, ਉਹ ਜਾ ਕੇ ਲੈ- ਅਸੀਂ ਉਹਨਾਂ ਨੂੰ ਪਹੁੰਚ ਕਰੀ, ਉਹ ਸਾਡੇ ਚ ਆ ਗਿਆ। ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਜਿਹੜੇ ਬੱਤੀ ਜਥੇਬੰਦੀਆਂ, ਉਹ ਚੋਂ ਸੱਤ ਦੇ ਵਿੱਚੋਂ ਹੁਣ ਚਾਰ ਜਥੇਬੰਦੀਆਂ ਬਾਹਰ ਨੇ, ਡੱਲੇਵਾਲ, ਮਤਲਬ ਸੰਘਾ।